ਭਾਰਤ ਮਾਤਾ ਕੀ ਜੈ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਭਾਰਤ ਮਾਤਾ ਕੀ ਜੈ ਨરેਂਦਰભાઈ ਮੋਦੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਸਭ ਤੋਂ ਪਹਿਲਾਂ ਤਾਂ ਸਾਡੇ ਦੇਸ਼ ਦੇ ਪ੍ਰਾਈਮ ਮਿੰਿਸਟਰ ਸ਼੍ਰੀ ਨਰੇਂਦਰભાઈ ਮੋਦੀ ਜੀ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਟੀਮਾਂ ਔਰ ਬੀਜੇਪੀ ਦੀ ਜੋ ਸਾਡੀ ਸਮਨਾਲਾ ਦੀ ਟੀਮ ਹੈ ਸਾਡੇ ਆਦਨੀ ਅੰਕਲ ਜੀ ਜੀ ਬਲਾਮ ਸ਼ਰਮਾ ਜੀ ਹਮਨੇ ਇਸ ਦੀ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਮਨਾਲੇ ਸ਼ਹਿਰ ਦਾ ਮੰਡਲ ਪ੍ਰਧਾਨ ਚੁਣਿਆ ਗਿਆ ਬਹੁਤ ਬਹੁਤ ਇਹਨਾਂ ਦਾ ਸਾਰਿਆਂ ਦਾ तहे ਦਿਲੋਂ ਧੰਨਵਾਦ ਇੱਕ ਜਿਹੜਾ ਮੋਦੀ ਜੀ ਨੇ ਬਹੁਤ ਵਧੀਆ ਸੀਏਏ ਸਿਟੀਜ਼ਨਸ਼ਿਪ ਅਮੈਂਡਮੈਂਟ ਐਕਟ ਜਿਹੜਾ ਸ਼ੁਰੂ ਕੀਤਾ ਜਿਸ ਵਿੱਚ ਤਿੰਨ ਦੇਸ਼ਾਂ ਅਫਗਾਨਿਸਤਾਨ ਪਾਕਿਸਤਾਨ ਔਰ ਬੰਗਲਾਦੇਸ਼ ਦੇ ਜਿਹੜੇ 2014 ਤੋਂ ਪਹਿਲਾਂ ਦੇ ਲੋਕਾਂ ਨੂੰ ਇੱਥੇ ਨਾਗਰਿਕਤਾ ਮਿਲ ਜਾਏਗੀ ਔਰ ਮੋਦੀ ਜੀ ਨੇ ਅੱਜ ਬਹੁਤ ਵਧੀਆ ਜਿਹੜੇ ਆਪਣਾ 14 ਬੰਦੇ ਭਾਰਤ ਦੇ ਟ੍ਰੇਨਾਂ ਚਲਾਈਆਂ ਨੇ ਇੱਕ ਅਲੱਗ ਪਲੇਟਫਾਰਮ ਬਣਾਏ ਨੇ ਔਰ ਬਹੁਤ ਵਧੀਆ ਦੇਸ਼ ਦੀ ਉੱਨਤੀ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ ਸਾਰਿਆਂ ਨੂੰ ਦੇਸ਼ ਦਾ ਭਾਈ ਮੋਦੀ ਜੀ ਵੱਲੋਂ ਸਾਰਿਆਂ ਦਾ ਦੇਸ਼ ਦਾ ਸੀ ਬਹੁਤ ਬਹੁਤ ਧੰਨਵਾਦ ਕਰਦੇ ਜਿਹੜਾ ਸੀਏ ਪਹਿਲਾਂ ਵੀ ਹੋ ਸਕਦਾ ਸੀਗਾ ਇਹ ਹੋਣੇ ਕਿਉਂ ਕੀਤਾ ਇਲੈਕਸ਼ਨ ਸਿਰ ਨਹੀਂ ਜੀ ਇਹ ਸੀਏ ਤਾਂ ਬਹੁਤ ਗੱਲਾਂ ਸੋਚ ਕੇ ਹਾਈ ਕਮਾਂਡ ਨੇ ਇਸ ਤਰ੍ਹਾਂ ਬਹੁਤ ਦੇਸ਼ ਦੇ ਸਿਰ ਤੋਂ ਚਰਚਾ ਚੱਲ ਰਹੀ ਸੀ 2004 ਤੋਂ 2014 ਤੱਕ ਕਾਂਗਰਸ ਨੇ ਇਸ ਵਿਧਾਨ ਸਭਾ ਐਕਟ ਲਾਗੂ ਨਹੀਂ ਕੀਤਾ ਸੀ ਇਸ ਸਮੇਂ ਦੇ ਹੱਦਬਾ ਨਾ ਲਾਗੂ ਕੀਤਾ ਗਿਆ ਚਲੋ ਜੀ ਚਲੋ ਜੀ ਆਹੋ ਜੀ ਮੈਂ ਉਹਨਾਂ ਦਾ ਦੱਸ ਦੋ ਪਹਿਲਾਂ ਆਪਣਾ ਮੈਂ ਜੀਤੂ ਹੂਤਾ ਬਾਈਸਪਨ ਡਿਸਟ੍ਰਿਕਟ ਹਾਂ ਤੁਸੀਂ ਗੱਲ ਕਰੀਏ 2024 ਦੇ ਇਲੈਕਸ਼ਨਾਂ ਦੀ ਤੇ ਪੰਜਾਬ ਦੇ ਵਿੱਚ ਕਿੱਦਾਂ ਦਾ ਰਹੂਗਾ ਤੁਹਾਡਾ ਜਿਹੜਾ ਬੀਜੇਪੀ ਦਾ ਦੇਖੋ ਪਹਿਲਾਂ ਜਿਹੜੀਆਂ ਪਾਰਟੀਆਂ ਨੇ ਉਹ ਕਹਿਣ ਜਾਂਦੀਆਂ ਨੇ ਵੀ ਅਸੀਂ ਆਦਮਾ ਦੇ ਅਸੀਂ ਆਦਮਾ ਅਸੀਂ ਜਿੰਨਾ ਕੁਛ ਦਿੱਤਾ ਅਸੀਂ ਉਹ ਦੱਸਾਂਗੇ ਵੀ ਅਸੀਂ ਲੋਕਾਂ ਲਈ ਆ ਕੀਤਾ 4000 4 ਕਰੋੜ ਦੇ ਕਰੀਬ ਮੁਕੰਮਲ ਇਮਕਾਨ ਬਣਾਏ ਨੇ 2 ਕਰੋੜ ਦੇ ਕਰੀਬ ਲੈਟਰਨ ਬਾਥਰੂਮ ਬਣਾਏ ਨੇ ਤੇ ਇਦਾਂ ਦੀਆਂ ਸਕੀਮਾਂ ਜਿਹੜਾ ਲਾਪਰ ਤੋਂ ਨਹੀਂ 5 ਲੱਖ ਦਾ ਜੋ ਇੱਕ ਆਇਸ਼ਵਾਰ ਆਇਸ਼ਵਾਰ ਕਾਰ ਬਣਿਆ ਉਹ ਅਸੀਂ ਦਿੱਤਾ ਅਸੀਂ ਆਪਣੀਆਂ ਜੋ ਅਸੀਂ ਕਾਰਜਕਾਰੀਆਂ ਨੇ ਉਹ ਲੈ ਕੇ ਲੋਕਾਂ ਚ ਜਾਣਾ ਵੀ ਅਸੀਂ ਆ ਦਿੱਤਾ ਅਸੀਂ ਉਹ ਪਾਰਟੀਆਂ ਮੰਗਲ ਨਹੀਂ ਵੀ ਅਸੀਂ ਆ ਆ ਦਮਾਂਗੇ ਅਸੀਂ ਆ ਦਮਾਂਗੇ ਅਸੀਂ ਆ ਦਮਾਂਗੇ ਉਹ ਝੂਠ ਕਦਾ ਨਹੀਂ ਬੋਲਣਾ ਅਸੀਂ ਅਸੀਂ ਆਪਣੀ ਪਾਰਟੀ ਦਾ ਜੋ ਪਾਰਟੀ ਨੇ ਦੇਸ਼ ਲਈ ਕਿੱਤਾ ਉਹ ਵਿਜ਼ਨ ਸਾਰੇ ਅਸੀਂ ਲੋਕਾਂ ਦੇ ਸਾਹਮਣੇ ਲੈ ਕੇ ਜਾਣਾ ਬੋਬਾ ਜੀ ਗੱਲ ਕਰੀਏ ਕਿਸਾਨ ਦਾ ਕੋਈ ਫਰਕ ਪਊਗਾ ਹਾਂਜੀ ਸਾਡੇ ਪ੍ਰਧਾਨ ਸੁਨੀਲ ਧਾਕੜ ਜੀ ਪੰਜਾਬ ਪ੍ਰਧਾਨ ਉਹਨਾਂ ਨੇ ਖੁੱਲੇ ਮੰਚ ਤੇ ਸਿੱਧਾ ਦੋ ਕਹੇ ਕਿਸਾਨਾਂ ਨੂੰ ਵੀ ਜੋ ਕੁਛ ਅਸੀਂ ਬੀਜਦੇ ਹਾਂ ਚਲੋ ਮੈਂ ਨਾਲ ਜਾ ਕੇ ਐਮ ਐਸ ਵੀ ਤੋਂ ਹਾਂ ਅਸੀਂ ਕੋਈ ਕਿਸਾਨਾਂ ਦੇ ਦੁੱਖੀ ਮੋਦੀ ਜੀ ਨੇ ਜਿਹੜੀਆਂ ਪੰਜ ਫਸਲਾਂ ਤੇ ਕਿਹਾ ਸੀ ਉਹਨਾਂ ਨੇ ਉਹ ਪੰਜ ਸਾਲ ਦੀ ਗਰੰਟੀ ਵੀ ਕਹਿ ਦਿੱਤੀ ਯਾਰ ਇਹ ਸੇਨਾ ਪੁੱਛੋ ਤੇ ਪੰਜ ਸਾਲ ਦੀ ਗਰੰਟੀ ਧਮਾਕੇ ਜਦੋਂ ਕਿ ਕਿਸਾਨਾਂ ਦੇ ਹਿੱਤ ਵਿੱਚ 2000 ਰੁਪਏ ਗ੍ਰੀਨ ਖੇਤਾਂਾਂ ਦੇ ਖਾਤੇ ਵਿੱਚ ਆ ਰਿਹਾ ਹੈ ਕਿਸਾਨ ਯੋਜਨਾ, بیمਾ ਯੋਜਨਾ ਕਿਸਾਨਾਂ ਵਾਸਤੇ ਚੱਲਦੀ ਹੈ। ਤੇ ਜੋ ਪ੍ਰਾਣੀਆਂ ਸਰਕਾਰਾਂ ਸੀ ਉਹਨਾਂ ਨੇ ਸਿਰਫ 55000 ਕਰੋੜ ਦੇ ਐਮਐਸਪੀ ਤੇ ਖਰੀਦ ਕੀਤੀ ਸੀ। ਜਦੋਂ ਕਿ ਮੋਦੀ ਜੀ ਨੇ 18000 ਕਰੋੜ ਦੇ ਜੋ ਉੱਪਰ ਐਮਐਸਪੀ ਤੇ ਖਰੀਦ ਕੀਤੀ ਹੈ। ਇਹ ਸਾਰੀਆਂ ਗੱਲਾਂ ਨੂੰ ਧਿਆਨ ਰੱਖਦੇ ਹੋਏ ਇਹ ਕੋਈ ਸਿਆਸੀ ਸਟੰਤ ਹੈ ਜਾਂ ਸੱਚਾਈ ਗੱਲ ਹੈ। ਉਹ ਤੇ ਉਹ ਮਾਰੇ ਹਿੱਤ ਵਿੱਚ ਗੱਲ ਜਾਊਗੀ ਉਹਦੇ ਲਈ ਸਾਡੀ ਪਾਰਟੀ ਖੜੀ ਹੈ ਤੇ ਉਹਦੇ ਲਈ ਅਸੀਂ ਵੀ ਆਪਣੇ ਬਣੂ ਤੇ ਸਾਡੇ ਪੰਜਾਬ ਪ੍ਰਧਾਨ ਤੋਂ ਸਾਡੇ ਜ਼ਿਲ੍ਹਾ ਪ੍ਰਧਾਨ ਤੋਂ ਕੋਸ਼ਿਸ਼ਾਂ ਕਰਦਾ ਰਹਾਂਗੇ ਵੀ ਜੋ ਕਿ ਗੱਲ ਕਿਸਾਨਾਂ ਦੇ ਹਿੱਤ ਵਿੱਚ ਜਾਵੇ ਉਹਦੇ ਵਾਸਤੇ ਬਹੁਤ ਵੱਡੀ ਕਰਾਂਗੇ ਮੇਰਾ ਨਾਮ ਮਨੋਜ ਦਿਵਾੜੀ ਜੀ ਦਿਵਾੜੀ ਜੀ ਅੱਜ ਲੱਡੂ ਵੰਡੇ ਜਾ ਰਹੇ ਨੇ ਕੀ ਕਾਰਨ ਕੀ ਲੱਡੂ ਆਂ ਹਾਂਜੀ ਪਹਿਲਾਂ ਤਾਂ ਜੋ ਅੱਜ ਲੱਡੂ ਵੰਡੇ ਜਾ ਰਹੇ ਨੇ ਸਾਡੇ ਸੰਗਰਾਲਾ ਮੰਡਲ ਦੀ ਟੀਮ ਦਾ ਗਠਨ ਹੋਇਆ ਜ਼ਿਲ੍ਹੇ ਦੇ ਵਿੱਚ ਸਾਡੇ ਬਹੁਤ ਹੀ ਸੂਝਵਾਨ ਲੀਡਰ ਪ੍ਰੋਫੈਸਰ ਭੁਪਿੰਦਰ ਸਿੰਘ ਜੀਮਾ ਨੇ ਆਪਣੀ ਕਾਰਜਕਾਰੀ ਦਾ ਪਿਛਲੇ ਹਫਤੇ ਗਠਨ ਕੀਤਾ ਉਸ ਦੀ ਖੁਸ਼ੀ ਦੇ ਵਿੱਚ ਇਹ ਲੱਡੂ ਵੰਡੇ ਜਾ ਰਹੇ ਨੇ ਸਾਡੇ ਬਰਾਂਮ ਸ਼ਰਮਾ ਜੀ ਨੂੰ ਜਨਰਲ ਸਕੱਤਰ ਜ਼ਿਲ੍ਹਾ ਖੰਨਾ ਦੇ ਵਿੱਚ ਤੇ ਸ਼੍ਰੀ ਅਜੀਤ ਗੁਪਤਾ ਜੀ ਨੂੰ ਵਾਈਸ ਪ੍ਰਧਾਨ ਖੰਨਾ ਜ਼ਿਲ੍ਹਾ ਦੇ ਵਿੱਚ ਔਰ ਮੈਨੂੰ ਸਕੱਤਰ ਦੇ ਤੌਰ ਤੇ ਜੋ ਜ਼ਿੰਮੇਵਾਰੀ ਹੈ ਮਿਲੀ ਹੈ ਜिले ਦੇ ਵਿੱਚ ਉਸ ਦਾ ਬਹੁਤ-ਬਹੁਤ ਸਾਈ ਕਮਾਂਡ ਦਾ ਚੀਮਾ ਸਾਹਿਬ ਦਾ ਸਾਡੇ ਰਾਸ਼ਟਰੀ ਅਧਿਕਾਰਚ ਜੇਪੀ ਨੱਡਾ ਜੀ ਦਾ ਯਸ਼ਸ਼ਵੀ ਭਰਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰਵਾਜ ਮੋਦੀ ਜੀ ਦਾ ਮੋਦੀ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆਂ ਔਰ ਦੂਸਰੀ ਗੱਲ ਦੀ ਖੁਸ਼ੀ ਅੱਜ ਇਹ ਹੈ ਕਿ ਅੱਜ ਸੀਏਏ ਦਾ ਕਾਨੂੰਨ ਜੋ ਲਾਗੂ ਹੋਣ ਜਾ ਰਿਹਾ ਹੈ ਉਸ ਦੇ ਵਿੱਚ ਦੋ ਸਾਡੇ ਹਿੰਦੁਸਤਾਨ ਦੇ ਵਿੱਚ ਜਿਨ੍ਹਾਂ ਦੇ ਕੋਲ ਨਾਗਰਿਕਤਾ ਨਹੀਂ ਸੀ ਹੁਣ ਉਹਨਾਂ ਨੂੰ ਸਨਮਾਨ ਨਾਗਰਿਕਤਾ ਮਿਲੇਗੀ ਜਿਵੇਂ ਕਿ ਮੋਦੀ ਜੀ ਦਾ ਵਿਜ਼ਨ ਹੈ ਸਭ ਦਾ ਸਾਥ ਸਭ ਦਾ ਵਿਕਾਸ ਸਭ ਦਾ ਪ੍ਰਯਾਸ ਉਸੇ ਨਾਲ ਹੀ ਸਭ ਕੋ ਸਨਮਾਨ ਇਹ ਸਾਡੇ ਜਸ਼ਸਵੀ ਪ੍ਰਧਾਨ ਮੰਤਰੀ ਜੀ ਦੀ ਇੱਕੇ ਦੇਣ ਹੈ ਦੇਸ਼ ਦੇ ਲਈ ਜੋ ਕਿ ਅਸੀਂ ਸੀਏ ਦਾ ਕਾਨੂੰਨ ਅੱਜ ਭਾਰਤੀ ਜਨਤਾ ਪਾਰਟੀ ਲੈ ਕੇ ਆਈ ਹੈ ਉਸ ਦਾ ਸਿਵਾਗਤ ਕਰਦੇ ਹਾਂ ਉਸ ਦੀ ਖੁਸ਼ੀ ਦੇ ਵਿੱਚ ਅੱਜ ਇੱਥੇ ਸਮਰਾਲਾ ਦੇ ਵਿੱਚ ਲਟੂ ਵੰਡੇ ਜਾ ਰਹੇ ਨੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦੇਖਿਆ ਜਾਵੇ ਜਿਵੇਂ ਕਿ ਹੁਣ ਬੀਜੇਪੀ ਨੇ ਗਤੀ ਵਧਾਈ ਹੈ ਕਾਰਨ ਕੀ ਨੇ ਦੇਖੋ ਪਾਰਟੀ ਦੀ ਅਗਰ ਆਪਾਂ ਸੈਂਟਰ ਦੇ ਵਿੱਚ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਗਤੀਵਿਧੀਆਂ ਨੇ ਲੇਕਿਨ ਸਾਡਾ ਪੰਜਾਬ ਦੇ ਵਿੱਚ ਵੀ ਅਸੀਂ ਪੂਰ ਜੋਰ ਜੋਰ ਤੇ ਲੱਗੇ ਹੋਏ ਹਾਂ ਸਮਰਾਲਾ ਮੰਡਲ ਦੀ ਟੀਮ ਬਣ ਚੁੱਕੀ ਹੈ ਇਸ ਤੇ ਨਾਲ ਹੀ ਜ਼ਿਲ੍ਹਾ ਖੰਨੇ ਦੀ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ ਟੀਮ ਬਣ ਚੁੱਕੀ ਹੈ ਪੰਜਾਬ ਦੇ ਵਿੱਚ ਅਸੀਂ ਵਧੀਆ ਇਸ ਵਾਰ ਆਪਣੀ ਕਾਰਗੁਜ਼ਾਰੀ ਕਰਕੇ ਵਧੀਆ ਤੋਂ ਵੱਧ ਤੋਂ ਵੱਧ ਸੀਟਾਂ ਚੁੱਕ ਕੇ ਮੋਦੀ ਜੀ ਦੀ ਝੋਲੀ ਦੇ ਵਿੱਚ ਪਾਵਾਂਗੇ ਕਿਉਂਕਿ ਮੋਦੀ ਜੀ ਦਾ ਵਿਜ਼ਨ ਹੈ ਅਬਕੀ ਵਾਰ 404 بار ਇਸ ਨੂੰ ਅਸੀਂ ਲੈ ਕੇ ਚੱਲ ਰਹੇ ਹਾਂ ਜੀ ਜਿਵੇਂ ਇੱਕ ਕਿਸਾਨ ਭਰਾ ਜਿਹੜੇ ਭਾਜਪਾ ਨਾਲ ਨਾਰਾਜ਼ ਨੇ ਉਹਨਾਂ ਨੂੰ ਕਿਉਂ ਬਣਾਉਗੇ ਦੇਖੋ ਅਸੀਂ ਸਾਰੇ ਹੀ ਸੀਨੀਅਰ ਜਿੰਨੇ ਵੀ ਲੀਡਰ ਨੇ ਉਹਨਾਂ ਦੇ ਕੋਲ ਜਾ ਰਹੇ ਹਾਂ ਔਰ ਉਹਨਾਂ ਦੇ ਮਾਰਗਦਰਸ਼ਨ ਨੂੰ ਲੈ ਕੇ ਜੋ ਸਾਨੂੰ ਉਹ ਰਸਤਾ ਦਿਖਾਉਣਗੇ ਅਸੀਂ ਉਹਨਾਂ ਦੇ ਮਾਰਗਦਰਸ਼ਨ ਦੇ ਨਾਲ ਹੀ ਜੋ ਸਾਡੀ ਸੇਵਾ ਪਾਰਟੀ ਨੇ ਲਗਾਈ ਹੈ ਉਹਨਾਂ ਦਾ ਅਸ਼ੀਰਵਾਦ ਨਾਲ ਲੈ ਕੇ ਚੱਲਾਂਗੇ ਉਹ ਸਾਡਾ ਸਾਥ ਦੇਣਗੇ ਔਰ ਅਸੀਂ ਪਾਰਟੀ ਨੂੰ ਮਜ਼ਬੂਤ ਕਰਾਂਗੇ ਸੰਬਰਾਲੇ ਜਿਹੜੇ ਕਾਬਰੇ ਜਿਹੜੇ ਤੁਸੀਂ ਲੈ ਕੇ ਵੋਟਾਂ ਮੰਗਣ ਜਾਓਗੇ ਇਹ ਕਾਬੂ ਦੀ ਫੈਲਦੇ ਦਾਰ ਕਰਵਾਉਣਾ ਸੰਬਰਾਲੇ ਦੀ ਨਹੀਂ ਅਸੀਂ ਤਾਂ ਦੇਸ਼ ਦੀ ਗੱਲ ਕਰਦੇ ਹਾਂ ਅੱਡੇ ਇੱਥੇ ਜਸ਼ਸ਼ਵੀ ਪ੍ਰਧਾਨ ਮੰਤਰੀ ਜਿਨ੍ਹਾਂ ਨੇ ਕੀ 370 ਦੀ ਧਾਰਾ ਨੂੰ ਆਪਾਂ ਦੇਖਿਆ ਕਸ਼ਮੀਰ ਦੇ ਵਿੱਚ ਸ਼੍ਰੀ ਰਾਮ ਜੀ ਦਾ ਮੰਦਿਰ ਬੱਬਿਆ ਨਿਰਮਾਨ ਕੀਤਾ ਕਈ ਮਸਲੇ ਨੇ ਜਿਸ ਤਰ੍ਹਾਂ ਕਿ ਹਰ ਘਰ ਦੇ ਵਿੱਚ ਗੈਸ ਸਿਲੰਡਰ ਮਾਤਾਵਾਂ ਲਈ ਪੱਕੇ ਮਕਾਨ ਔਰ ਲਾਭ ਬਤਰੀਆਂ ਦੀਆਂ ਬਹੁਤ ਸਕੀਮਾਂ ਨੇ ਜੋ ਕਿ ਅਸੀਂ ਆਪਣੀਆਂ ਇਹ ਘਰ ਘਰ ਮੋਦੀ ਜੀ ਦੀ ਗਾਰੰਟੀ ਨੂੰ ਲੈ ਕੇ ਜਾਵਾਂਗੇ ਔਰ ਵੋਟ ਮੰਗਾਂਗੇ ਠੀਕ ਹੈ